ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Bharat Bhushan Ashu ਦੀ ਬੇੜੀ ਅੱਜ ਵੀ ਡੁੱਬੀ ਤੇ ਕੱਲ੍ਹ ਵੀ, ਕਿਉਂਕਿ ਬੇੜੀ ਡੋਬਣ ਵਾਲੇ ਕੁਝ ਹੋਰ ਨਹੀਂ, ਖੁਦ congress ਪਾਰਟੀ ਦੇ ਵੱਡੇ ਲੀਡਰ ਨੇ, ਜਿਨ੍ਹਾਂ ਦਾ ਅੰਦਰੋਂ ਅੰਦਰੀ Bharat Bhushan Ashu ਦੀ ਟਿਕਟ ਨੂੰ ਲੈ ਕੇ ਕਾਟੋ ਕਲੇਸ਼ ਚੱਲ ਰਿਹਾ ਹੈ। ਦੂਸਰੇ ਪਾਸੇ ਜਿਹੜੇ ਚੋਣ ਮੈਦਾਨ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਉਹ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ, ਇੱਕ ਦੂਜੇ ਦੇ ਨਾਲ ਉਹਨਾਂ ਦੇ ਸਟੇਜ ਸਾਂਝੇ ਨਹੀਂ ਦੇਖੇ ਜਾ ਰਹੇ। ਕਮਲਜੀਤ ਕੜਵੱਲ ਨੂੰ ਵਾਪਸ ਘਰ ਦੇ ਵਿੱਚ ਲਿਆਂਦਾ ਗਿਆ ਸੀ ਆਪਣੀ ਮਾਂ ਪਾਰਟੀ congress ਪਾਰਟੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਬੜਾ ਵੱਡਾ ਬਵਾਲ ਮਚ ਗਿਆ ਹੈ congress ਪਾਰਟੀ ਦੇ ਵਿੱਚ। ਹਲਕਾ ਲੁਧਿਆਣਾ ਪੱਛਮੀ, ਇੱਕ ਪਾਸੇ ਰਾਜਾ ਵੜਿੰਗ ਅਤੇ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਅਤੇ ਤੀਸਰੇ ਪਾਸੇ ਸਿਮਰਨਜੀਤ ਸਿੰਘ Bains, ਜੋ ਲੋਕ ਇਨਸਾਫ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਹਨ, ਜਿਨ੍ਹਾਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼ਮੂਲੀਅਤ ਕੀਤੀ ਸੀ congress ਪਾਰਟੀ ਦੇ ਵਿੱਚ, ਸਿੱਧਾ ਰਾਹੁਲ ਗਾਂਧੀ ਦੇ ਨਾਲ ਜਾ ਕੇ ਗੱਲਬਾਤ ਹੋਈ ਸੀ। ਰਾਜਾ ਵੜਿੰਗ ਨੂੰ ਧੜਾ ਧੜ ਵੋਟਾਂ ਪਵਾਈਆਂ ਸੀ ਸਿਮਰਨਜੀਤ ਸਿੰਘ Bains, ਯਾਨੀ ਕਿ Bains ਬ੍ਰਦਰ ਨੇ। ਉਹਨਾਂ ਨੇ ਕਿਹਾ ਕਿ ਅਸੀਂ ਫੋਟੋ ਕਰਾਉਣ ਨਹੀਂ ਆਏ। ਇਹ ਬਿਆਨ ਹੈ ਸਿਮਰਨਜੀਤ ਸਿੰਘ Bains ਦਾ। ਅਸੀਂ congress ਪਾਰਟੀ ਵਾਸਤੇ ਕੰਮ ਕਰਨ ਆਏ ਹਾਂ, ਇੱਥੇ ਫੋਟੋ ਕਰਾਉਣ, ਯਾਨੀ ਕਿ ਉਹਨਾਂ ਨੇ ਘਸੀਟਿਆ ਚਰਨਜੀਤ ਸਿੰਘ ਚੰਨੀ ਨੂੰ ਕਿ ਚਰਨਜੀਤ ਸਿੰਘ ਚੰਨੀ ਨੇ congress ਪਾਰਟੀ ਦੀ ਹਾਈਕਮਾਨ, ਖਾਸ ਕਰਕੇ ਇੰਚਾਰਜ ਜਿਹੜੇ ਨੇ ਭੂਪੇਸ਼ ਬਘੇਲ, ਕੀ ਉਹਨਾਂ ਦੇ ਕੋਲੋਂ ਪੁੱਛਿਆ ਗਿਆ ਕਿ ਜਿਹੜੇ ਕੜਵੱਲ ਨੇ ਕਮਲਜੀਤ, ਕੀ ਉਹਨਾਂ ਦੀ ਵਾਪਸੀ ਕਰਵਾਈ ਜਾਵੇ? ਕੀ ਉਹਨਾਂ ਨੂੰ ਇੱਕ ਸਿਸਟਮ ਦੇ ਦਾਇਰੇ ਦੇ ਵਿੱਚ ਰਹਿ ਕੇ congress ਪਾਰਟੀ ਦੇ ਵਿੱਚ ਆਉਣਾ ਚਾਹੀਦਾ ਸੀ? ਉਹਨਾਂ ਕਿਹਾ ਅੱਜ ਜਿਹੜੇ ਲੋਕ ਨੇ ਆ ਜਿਮਨੀ ਚੋਣ ਨੂੰ ਲੈ ਕੇ ਇਹ ਫੋਟੋ ਕਰਾਉਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਰ ਰਿਹਾ। ਚਰਨਜੀਤ ਸਿੰਘ ਚੰਨੀ, ਗੁਰਜੀਤ ਸਿੰਘ ਔਜਲਾ ਤੇ ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਵੀ ਉੱਥੇ ਮੌਜੂਦ ਸੀ। ਇਹਨਾਂ ਨੇ ਕਿਹਾ ਕਿ ਸਿਰਫ ਇਹ ਫੋਟੋ ਕਰਾ ਰਹੇ ਨੇ, ਸਾਡਾ ਫੋਟੋ ਖਿਚਾਉਣਾ ਮੰਤਵ ਨਹੀਂ ਹੈ। ਸਾਡਾ ਮੰਤਵ ਹੈ ਕਿ Bharat Bhushan Ashu ਨੂੰ ਜਿਮਨੀ ਚੋਣ ਜਿਤਾਉਣਾ ਹਲਕਾ ਲੁਧਿਆਣਾ ਪੱਛਮੀ ਤੋਂ। ਆਹਮੋ ਸਾਹਮਣੇ ਹੋ ਗਏ ਨੇ ਕਮਲਜੀਤ ਕੜਵੱਲ ਅਤੇ ਦੂਸਰੇ ਪਾਸੇ ਸਿਮਰਨਜੀਤ ਸਿੰਘ Bains। Simranjeet Singh Bains ਨੇ ਕਿਹਾ ਕਿ ਏਦਾਂ ਗੱਲ ਨਹੀਂ ਬਣਨੀ, ਏਦਾਂ ਮੋਰਚਾ ਫਤਿਹ ਨਹੀਂ ਕੀਤਾ ਜਾਣਾ। ਇਹਨਾਂ ਦੇ ਆਪਸੀ ਕਾਟੋ ਕਲੇਸ਼ ਨੇ, ਇਹਨਾਂ ਦੇ ਆਪਸੀ ਮਤਭੇਦ ਨੇ। ਜਿੰਨੀ ਦੇਰ ਤੱਕ ਇਹ ਆਪਸੀ ਮਤਭੇਦ ਖਤਮ ਨਹੀਂ ਕਰਦੇ, ਓਨੀ ਦੇਰ ਤੱਕ ਇਹਨਾਂ ਦਾ ਕੁਝ ਨਹੀਂ ਬਣੇਗਾ, Bharat Bhushan Ashu ਦੀ ਬੇੜੀ ਜਿਹੜੀ ਹੈ ਡੁੱਬ ਜਾਵੇਗੀ। ਤੁਹਾਨੂੰ ਗਰਾਊਂਡ ਲੈਵਲ ਤੇ, ਤੁਹਾਨੂੰ ਘਰ ਘਰ ਜਾ ਕੇ ਹਲਕਾ ਲੁਧਿਆਣਾ ਪੱਛਮੀ ਦੇ ਹਰੇਕ ਘਰ ਦਾ ਦਰਵਾਜ਼ਾ ਖੜਕਾਉਣਾ ਪਵੇਗਾ ਅਤੇ Bharat Bhushan Ashu ਦੇ ਲਈ ਵੋਟ ਮੰਗਣੀ ਪਵੇਗੀ। ਜੇਕਰ ਤੁਸੀਂ Bharat Bhushan Ashu ਦੀ ਵੋਟ ਸਟੇਜ ਤੇ ਖੜ ਕੇ ਮੰਗੀ ਤੇ ਤੁਹਾਨੂੰ ਵੋਟ ਕਿਸੇ ਨੇ ਨਹੀਂ ਪਾਉਣੀ। ਕਮਲਜੀਤ ਕੜਵਾਲ ਨੇ ਕੋਈ ਡੀਂਗ ਨਹੀਂ ਮਾਰ ਲੈਣੀ, ਕੋਈ ਕਿਲ੍ਹਾ ਫਤਿਹ ਨਹੀਂ ਕਰ ਲੈਣਾ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਬੰਦੇ ਵੋਟ ਬੈਂਕ ਨੂੰ ਜਿਹੜਾ ਡੇਗਦੇ ਨੇ, ਬੂਸਟ ਨਹੀਂ ਕਰਦੇ। ਸਿਮਰਨਜੀਤ ਸਿੰਘ Bains ਕਾਫੀ ਦਿਨਾਂ ਤੋਂ ਹੀ ਕਮਲਜੀਤ ਕੜਵਾਲ ਦੀ ਵਾਪਸੀ ਨੂੰ ਲੈ ਕੇ ਨਿਸ਼ਾਨੀਆਂ ਸਵਾਲ ਖੜੇ ਕਰ ਰਹੇ ਨੇ, ਖਾਸ ਕਰਕੇ ਚਰਨਜੀਤ ਸਿੰਘ ਚੰਨੀ, ਗੁਰਜੀਤ ਸਿੰਘ ਔਜਲਾ ਅਤੇ ਪ੍ਰਗਟ ਸਿੰਘ ਅਤੇ ਰਾਣਾ ਗੁਰਜੀਤ ਹੋਰਾਂ ਤੇ, ਕਿਉਂਕਿ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ ਜਿੰਨੇ ਵੀ ਵਿਧਾਇਕ, ਸਾਬਕਾ ਵਿਧਾਇਕ, ਸੰਸਦ ਆਏ ਹੋਏ ਨੇ ਜਿਹੜੇ Bharat Bhushan Ashu ਦੇ ਹੱਕ ਵਿੱਚ, ਉਹ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ। ਵੱਖ-ਵੱਖ ਸਟੇਜਾਂ ਲਗਾਈਆਂ ਜਾ ਰਹੀਆਂ ਨੇ Bharat Bhushan Ashu ਵੱਲੋਂ, ਇਹਨਾਂ ਲੋਕਾਂ ਦੀਆਂ ਫੋਟੋ ਕਰਾ ਕੇ ਹਾਈ ਕਮਾਂਡ ਨੂੰ ਭੇਜੀ ਜਾਂਦੀ ਹੈ। ਸਿਮਰਨਜੀਤ ਸਿੰਘ Bains ਕਹਿੰਦੇ ਨੇ, ਫੋਟੋ ਕਰਾਉਣ ਨਹੀਂ ਆਏ, ਕੰਮ ਕਰਨ ਆਏ ਆ। ਫੋਟੋ ਭਾਵੇਂ ਨਾ ਕਰਾਈਏ, ਲੇਕਿਨ ਸਾਨੂੰ ਗਰਾਊਂਡ ਲੈਵਲ ਤੇ Bharat Bhushan Ashu ਵਾਸਤੇ ਕੰਮ ਕਰਨਾ ਚਾਹੀਦਾ ਹੈ। ਧੰਨਵਾਦ।